ਬਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪੰਜਾਬ ਦਾ ਮੈਚ ਕਿੱਦਾਂ ਲੱਗਿਆ ਬਾਈ? ਪਹਿਲੀ ਇਨਿੰਗ ਦੇਖ ਕੇ ਦੱਸਿਓ ਸਾਰੇ ਜਾਣੇ ਹਨਾ। ਤੇ ਮੈਂ ਤਾਂ ਥੋੜਾ ਲੇਟ ਆਇਆ ਵਾਂ ਕਿਉਂਕਿ ਵੀ ਸਪੇਸ ਮੈਂ ਤਾਂ ਲੇਟ ਹੋ ਗਿਆ ਯਾਰ ਬਾਈ, ਕੰਮ ਤੇ ਬੈਠੇ ਹੁੰਦੇ ਆ ਹਨਾ। ਤਾਂ ਇਨਿੰਗ ਪੰਜ ਮਿੰਟ ਪਹਿਲਾਂ ਹੀ ਮੁੱਕ ਗਈ। ਮੈਨੂੰ ਸੀਗਾ ਵੀ ਚੱਲ ਗਿਆਰਾਂ ਪੰਤਾਲੀ ਕਿਤੇ ਮੁੱਕੂਗੀ, ਥੋੜਾ ਜਿਹਾ ਟਾਈਮ ਮਿਲ ਜਾਂਦਾ ਹੁੰਦਾ ਗੱਲ ਕਰਨ ਨੂੰ, ਉਹੀ ਟਾਈਮ ਹੁੰਦਾ ਮੇਰੇ ਕੋਲ ਬ੍ਰੇਕ ਦਾ। ਸੋ ਮੈਂ ਇੰਨੀ ਗੱਲ ਕਰਨ ਆਇਆ ਵਾਂ ਵੀ ਮੈਚ ਦੀ ਆਪਣੀ ਪਹਿਲੀ ਇਨਿੰਗ ਕਿੱਦਾਂ ਦੀ ਰਹੀ। ਜਿਹੜੇ ਜਿਹੜੇ ਆਈ ਜਾਂਦੇ ਨੇ ਬਾਈ ਕਮੈਂਟ ਕਮੈਂਟ ਕਰੀ ਚੱਲਿਓ ਤੇ ਦੱਸੀ ਜਾਇਓ ਵੀ ਅੱਗੇ ਮੈਚ 'ਚ ਕੀ ਹੋ ਰਿਹਾ ਵਾ, ਜੇ ਮੈਂ ਨਾਲ ਨਾਲ ਦੀ ਨਾਲ ਫੋਲੋ ਕਰਦਾ ਹੋਇਆ। ਤੇ ਆਪਣੇ ਇਨਿੰਗ ਤਾਂ ਯਾਰ ਸ਼ੁਰੂਆਤ ਬਹੁਤ ਵਧੀਆ ਹੋਈ ਯਾਰ ਆਪਣੀ ਇਨਿੰਗ ਦੀ। ਇਹੋ ਜਿਹਾ ਐਕਸਪੈਕਟ ਨਹੀਂ ਕੀਤਾ ਸੀਗਾ ਵੀ ਆਪਣਾ ਆ ਜਾਊਗਾ ਵੀ ਆਪਣਾ ਪਾਵਰ ਪਲੇ ਵੀ ਤਿੰਨ ਆਊਟ ਹੋ ਜਾਣਗੇ। ਸਾਰਿਆਂ ਨੇ ਇਹ ਐਕਸਪੈਕਟ ਕੀਤਾ ਸੀਗਾ ਵੀ ਚਲੋ ਬੋਲਿੰਗ ਵਧੀਆ ਹੋਊਗੀ ਤੇ ਆਪਾਂ ਨੂੰ ਦੇਖਣ ਨੂੰ ਮਿਲੂਗਾ ਵੀ ਕੀ ਚੱਲ ਰਿਹਾ ਵਾ ਕੀ ਨਹੀਂ। ਪਰ ਜਿਹੜੀ ਆਪਾਂ ਨੂੰ ਇਨਿੰਗ ਦੇਖਣ ਨੂੰ ਮਿਲੀ ਆ ਆਪਣੇ ਬੋਲਰਾਂ ਵੱਲੋਂ ਪਹਿਲੀ ਇਨਿੰਗ, ਇਹੋ ਜਿਹੀ ਮੈਂ ਐਕਸਪੈਕਟ ਨਹੀਂ ਕੀਤੀ ਸੀਗੀ। ਮੈਂ ਐਕਸਪੈਕਟ ਕੀਤਾ ਸੀਗਾ ਦੋ ਸੌ ਤੱਕ ਜਾਊਗਾ ਸਕੋਰ, ਪਰ ਜਦੋਂ ਦਾ ਇਹ ਇਹਨਾਂ ਨੇ ਲੌਕੀ ਫਰਗਸ ਤੇ ਆਪਣੇ ਅਰਸ਼ਦੀਪ ਨੇ ਸਟਾਰਟਿੰਗ ਦੇ ਵਿੱਚ ਹੀ ਆ ਕੇ ਉਹਨਾਂ ਨੂੰ ਜਕੜ ਕੇ ਰੱਖਤਾ ਨਾ, ਤਾਂ ਫਿਰ ਪਤਾ ਲੱਗ ਗਿਆ ਸੀਗਾ ਕਿ ਵੀ ਹੁਣ ਨਹੀਂ, ਅੱਜ ਨਹੀਂ ਐਲ ਐਸ ਜੀ ਦਾ ਸਕੋਰ ਜ਼ਿਆਦਾ ਬਣਦਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਮਾਰਸ਼ ਦੀ ਵਿਕਟ ਝਟਕਾਈ ਹੈ ਨਾ, ਮਾਰਸ਼ ਹੁਣੀ ਆਏ ਤੇ ਮਾਰਸ਼ ਨੂੰ ਅਰਸ਼ਦੀਪ ਨੇ ਪਹਿਲਾਂ ਹੀ ਚੱਕ ਲਿਆ, ਖਾਤਾ ਵੀ ਨਹੀਂ ਖੋਲ੍ਹਣ ਦਿੱਤਾ ਪਹਿਲੀ ਬਾਲ ਤੇ ਹੀ। ਤੇ ਉੱਥੋਂ ਸਟੇਜ ਸੈੱਟ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਇੱਦਾਂ ਸੀਗਾ ਵੀ ਹੁਣ ਪੂਰਨ ਚੱਕ ਲਈਏ, ਵੀ ਪੂਰਨ ਜੇ ਇੱਥੇ ਆਊਟ ਹੋ ਗਿਆ ਵੀ ਇਹਨਾਂ ਦੀ ਟੀਮ ਢਹਿ ਢੇਰੀ ਹੋ ਜਾਣੀ ਆ। ਬਟ ਪੂਰਨ ਤੇ ਮਾਰਕਰਮ ਨੇ ਕੋਸ਼ਿਸ਼ ਬਹੁਤ ਕੀਤੀ ਹੈ ਨਾ ਆਪਣਾ ਸਕੋਰ ਅੱਗੇ ਵਧਾਉਣ ਦੀ, ਤੇ ਆਪਣੇ ਲੌਕੀ ਫਰਗਸ ਉਹਨਾਂ ਨੇ ਬੋਲਿੰਗ ਵਧੀਆ ਕੀਤੀ ਹੈ ਯਾਰ ਬਾਈ। ਉਹਨਾਂ ਦੀ ਜਿਹੜੀ ਵੇਰੀਏਸ਼ਨ ਸੀਗੀ, ਜਿਹੜੀ ਸਲੋ ਬਾਲਾਂ ਪਾਉਂਦਾ ਸੀਗਾ ਸਟਾਰਟਿੰਗ ਦੇ ਵਿੱਚ, ਸਲੋ ਬਾਲ ਦੇਖਣ ਨੂੰ ਮਿਲੇ ਹਨਾ ਐਡੇ ਪੇਸ ਬੋਲਰ ਤੋਂ ਹਨਾ, ਜਿਹਨੂੰ ਤੋਂ ਆਪਾਂ ਐਕਸਪੈਕਟ ਕਰਦੇ ਹਾਂ ਕਿ ਵੀ ਤੇਜ਼ ਹੀ ਬਾਲ ਕਰਾਊਗਾ, ਤੇ ਉਹਨੇ ਸਲੋਅਰ ਬਾਲਾਂ ਕੀਤੀਆਂ। ਸੋ ਪਤਾ ਲੱਗਿਆ ਵਾ ਵੀ ਇਹਨਾਂ ਦੀ ਪੂਰੀ ਜਿਹੜੇ ਮੈਚਅਪ ਸੀਗੇ ਇਹ ਦੇਖ ਕੇ ਆਏ ਨੇ, ਆਪਣੀ ਪੂਰੀ ਸਟ੍ਰੈਟਜੀ ਬਣਾ ਕੇ ਆਏ ਨੇ। ਸੋ ਇਹਨਾਂ ਨੇ ਵਧੀਆ ਤਰੀਕੇ ਦੇ ਨਾਲ ਬੋਲਿੰਗ ਕੀਤੀ ਉਦੋਂ, ਤੇ ਆਪਾਂ ਨੂੰ ਪਾਵਰ ਪਲੇ ਦੇ ਵਿੱਚ ਤਿੰਨ ਵਿਕਟਾਂ ਮਿਲੀਆਂ। ਤੇ ਫਿਰ ਉਸ ਤੋਂ ਬਾਅਦ ਲੋਕੀ ਫਰਗਸ ਨੇ ਉਹਨੂੰ ਮਾਰਕਰਮ ਨੂੰ ਵੀ ਬੋਲਡ ਮਾਰਿਆ। ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਜਦੋਂ ਆਫ ਸਟੰਪ ਪੱਟਿਆ, ਉਹਨਾਂ ਦਾ ਸਵਾਦ ਹੀ ਆ ਗਿਆ ਹਨਾ। ਬਚਾ ਖੁਚਾ ਪੂਰਨ ਪਹਿਲਾਂ ਤਾਂ ਅਠਾਰਾਂ ਚ ਅਠਾਰਾਂ ਮਾਰੀ ਬੈਠਾ ਸੀਗਾ, ਉਦੋਂ ਐਂ ਸੀਗਾ ਵੀ ਚਲੋ ਰੈੱਡ ਸੋਇਲ ਪਿੱਚ ਆ ਹਨਾ, ਕਿਉਂਕਿ ਪੇਸ ਵੀ ਆ ਰਹੀ ਸੀਗੀ, ਬਾਉਂਸ ਵੀ ਹੋ ਰਹੀ ਸੀ ਬਾਲ, ਤੇ ਬੋਲਿੰਗ ਆਪਣੀ ਵੀ ਤਕੜੀ ਹੋ ਰਹੀ ਸੀਗੀ। ਤੇ ਜਾਨੂ ਪੰਤ ਹੋਣੀ ਜਦੋਂ ਆਏ ਤਾਂ ਉਹ ਵੀ ਆਪਣਾ ਕੁਛ ਵੀ ਨਹੀਂ ਖਾਸ ਕਰਕੇ ਗਏ ਹਨਾ, ਮੈਕਸਵੈਲ ਹੱਥੋਂ ਆਊਟ ਹੋ ਗਏ। ਫਿਰ ਉਸ ਤੋਂ ਬਾਅਦ ਜਿਹੜੇ ਪੂਰਨ ਜਦੋਂ ਅਠਾਰਾਂ 'ਚ ਅਠਾਰਾਂ ਮਾਰੀ ਬੈਠਾ ਸੀ, ਉਦੋਂ ਤਾਂ ਇਹੀ ਡਰ ਸੀਗਾ ਵੀ ਇਹ ਠੀਕ ਆ ਰਨ ਬਾਲ ਹੀ ਨਹੀਂ ਖੇਡਦਾ ਵਾ, ਪਰ ਇਹਨੇ ਐਂਡ 'ਚ ਆ ਕੇ ਮਾਰ ਦੇਣੇ ਨੇ, ਵੀ ਇਹੀ ਆਊਟ ਕਰ ਲਈਏ। ਸੋ ਸਾਰਿਆਂ ਨੂੰ ਉਮੀਦਾਂ ਸੀਗੀਆਂ ਵੀ ਯੁਜ਼ਵੇਂਦਰ ਚਹਿਲ ਆਊਗਾ, ਯੁਜ਼ਵੇਂਦਰ ਚਹਿਲ ਆਊਗਾ। ਸੋ ਨੌ ਓਵਰਾਂ ਤੱਕ ਆਪਾਂ ਨੂੰ ਚਹਿਲ ਦਾ ਮੂੰਹ ਨਹੀਂ ਦੇਖਣ ਨੂੰ ਮਿਲਿਆ ਸੀਗਾ ਵੀ ਹਾਂ ਵੀ ਕੀ ਕਰੂਗਾ ਇਹ। So at the and Chahal ਹੁਣੀ ਆਏ ਤਾਂ ਪਹਿਲੇ ਓਵਰ ਦੇ ਵਿੱਚ ਹੀ ਥੋੜ੍ਹੀ ਜਿਹੀ ਲਪੇਟਿਆਂ 'ਚ ਆ ਗਏ ਪੂਰਨ ਦੇ, ਤਾਂ ਉਦੋਂ ਥੋੜ੍ਹਾ ਜਿਹਾ ਵਧੀਆ ਹੋ ਗਿਆ। ਅਠਾਰਾਂ ਓਵਰ ਬਾਈ ਕਹਿੰਦਾ ਅਠਾਰ੍ਹਵੇਂ ਓਵਰ 'ਚ ਐਕਸਟਰਾ ਰਨ ਲੀਕ ਹੋ ਗਏ। ਯਾਰ ਬਾਈ ਮੈਨੂੰ ਲੱਗਦਾ ਇੱਕ ਅੱਧਾ ਓਵਰ ਨਾ ਆ ਹੀ ਜਾਂਦਾ ਹੁੰਦਾ ਹਨਾ ਕਦੇ ਨਾ ਕਦੇ, ਜਦੋਂ ਐਡਾ ਵੱਡਾ ਮੈਚ ਆ ਯਾਰ, ਮੂਹਰੇ ਵੀ ਐਲ ਐਸ ਜੀ ਵਰਗੀ ਟੀਮ ਆ, ਉਹ ਵੀ ਪਲੇਅਰ ਖੇਡਣ ਆਏ ਨੇ, ਤਾਂ ਇੱਕ ਅੱਧਾ ਓਵਰ ਆ ਹੀ ਜਾਂਦਾ ਹੁੰਦਾ। ਮੈਂ ਉਹਦੀ ਬੋਲਿੰਗ ਨਹੀਂ ਮਾੜੀ ਕਹੂੰਗਾ ਉੱਥੇ, ਕਿਉਂਕਿ ਉਹਨੇ ਆਪਣੇ ਪਲਾਨ ਦੇ ਨਾਲ ਹੀ ਬੋਲਿੰਗ ਕੀਤੀ ਆ ਵੀ ਥੋੜ੍ਹੀ ਜਿਹੀ ਵਾਈਡ ਲਾਈਨ ਤੇ ਮੈਂ ਬਾਲ ਕਰਾਂ। ਚੌਕਾ ਜਿਹੜਾ ਉਹਨੂੰ ਮਾਰਿਆ ਵਾ, ਉਹ ਮੈਨੂੰ ਇੰਨਾ ਆਏਂ ਨਹੀਂ ਸੀਗਾ ਵੀ ਆਊਟ ਆਫ the box ਜਾ ਕੇ ਮਾਰਤਾ ਉਹਨੂੰ। ਕਿਸਮਤ ਹੁੰਦੀ ਆ, ਨਹੀਂ ਚੱਲਿਆ ਹੈਗਾ। ਤਾਂ ਦੇਖ ਲਾ ਬਾਈ, ਜੇ ਉਹ ਓਵਰ ਦੇ ਵਿੱਚ ਇਹਨਾਂ ਨੇ ਵੀਹ ਰਨ ਮਾਰੇ ਨੇ, ਅਗਲੇ ਦੋ ਓਵਰਾਂ ਦੇ ਵਿੱਚ ਤਾਂ ਸਿਰਫ ਆਈ ਮੇਰੇ ਹਿਸਾਬ ਨਾਲ ਪੰਦਰਾਂ ਨੇ। ਹਾਂ, ਮਾਰਕੋ ਜੈਨਸਨ ਨੇ ਅੱਠ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਸੱਤ ਦਿੱਤੇ ਸੀ। ਪੰਤ ਦਾ ਭੁਲੇਖਾ ਕੱਢਣਾ ਬਾਈ ਅੱਜ। ਪੰਤ ਦਾ ਭੁਲੇਖਾ ਦਾ ਬਾਈ ਯਾਰ ਕੱਢਿਆ ਪਿਆ। ਮੈਚ ਤਾਂ ਵਨ ਸਾਈਡਡ ਹੀ ਆ। ਆਈ ਨੋ ਬਾਈ ਕਿ ਵੀ ਇੱਕ ਪਾਸੇ ਦਾ ਮੈਚ ਮੈਂ ਹਜੇ ਵੀ ਨਹੀਂ ਕਹਿ ਸਕਦਾ, ਕਿਉਂਕਿ ਵੀ ਪਿੱਚ ਥੋੜ੍ਹੀ ਜਿਹੀ ਤੇਜ਼ ਆ ਤੇ ਉੱਦਾਂ ਕੁਛ ਵੀ ਨਹੀਂ ਪਤਾ ਹੁੰਦਾ, ਪਰ ਆਪਣੇ ਕੋਲੇ ਬੈਟਿੰਗ ਬਹੁਤ ਆ ਯਾਰ। ਇੱਕ ਸੌ ਸੱਤਰ ਟੋਟਲ ਮੈਨੂੰ ਨਹੀਂ ਲੱਗਦਾ ਕੁਛ ਜ਼ਿਆਦਾ ਹੀ ਆ, ਇਹਨਾਂ ਨੇ ਮਾਰ ਜਾਣਾ। ਸੋਲਾਂ ਸਤਾਰਾਂ ਓਵਰਾਂ ਤੱਕ ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਾਂ ਮੈਚ ਜਿੱਤ ਗਏ ਆ। ਚਾਹੇ ਹਨਾ ਥੋੜ੍ਹਾ ਜਿਹਾ ਸਲੋ ਖੇਡਣ ਐਂਡ ਦੇ ਵਿੱਚ ਜਾ ਕੇ ਵੀ ਚਲੋ ਆਪਣਾ ਵਧੀਆ ਵੀ ਇੱਦਾਂ ਨਾ ਹੋਵੇ ਕਿ ਉਹੀ ਆਊਟ ਹੋ ਜਾਈਏ, ਪਰ ਇਹਨਾਂ ਨੇ ਛੱਡਣਾ ਨਹੀਂ ਹੈਗਾ ਮੈਚ ਯਾਰ। ਬੈਟਸਮੈਨ ਹੀ ਕਿੱਥੇ ਤੱਕ ਜਾਂਦੇ ਨੇ, ਆਪਣੇ ਕੋਲੇ ਦੋ ਤਾਂ ਬੋਲਰ ਬਚੇ ਨੇ ਥੱਲੇ। ਇਹ ਮੈਚ ਤਾਂ ਬਾਈ ਪੰਤ ਦਾ ਭੁਲੇਖਾ ਪਹਿਲੀ ਇਨਿੰਗ 'ਚ ਹੀ ਨਿਕਲ ਗਿਆ ਵਾ। ਪਾਵਰ ਪਲੇ ਦੇ ਵਿੱਚ ਇਹਨਾਂ ਨੇ ਖਿੱਚ ਲੈਣਾ ਵਾ ਆਪਣੇ ਆਹ ਆਪਣੇ ਪ੍ਰਿਆਂਸ਼ ਆਰਯ ਤੇ ਪ੍ਰਭਸਿਮਰਨ ਨੇ, ਇਹਨਾਂ ਨੇ ਨਹੀਂ ਛੱਡਣਾ ਹੈਗਾ। ਬਾਕੀ ਮੈਂ ਗੱਲ ਕਰਦਾ ਸੀਗਾ ਹਨਾ ਆਪਣੇ ਇਹਨਾਂ ਦੇ ਬੈਟਸਮੈਨਾਂ ਦੀ ਵੀ ਇਹਨਾਂ ਨੇ ਕੀ ਕੀਤਾ। ਆਯੂਸ਼ ਬਡੋਨੀ ਨੇ ਬਾਈ ਵਧੀਆ ਹਨਾ ਪਾਰੀ ਖੇਡੀ ਆ, ਤਾਂ ਹੀ ਇੱਥੇ ਤੱਕ ਪਹੁੰਚੇ ਨੇ ਇਹ ਜਿਹੜੇ ਇੱਕ ਸੌ ਸੱਤਰ ਵੀ ਵੱਜ ਗਏ, ਨਹੀਂ ਤਾਂ ਉਹ ਵੀ ਨਹੀਂ। ਪਾਵਰ ਪਲੇ ਸੱਤਰ ਤੱਕ ਆ ਸਕਦਾ ਜੇ ਜ਼ਿਆਦਾ ਵਿਕਟਾਂ ਨਾ ਦਿੱਤੀਆਂ ਪਹਿਲਾਂ ਦਸ ਓਵਰਾਂ ਵਿੱਚ ਤਾਂ ਆਪਣਾ ਹੀ ਮੈਚ ਆ। ਬਈ ਵਿਕਟਾਂ ਨਹੀਂ ਦਿੰਦੇ ਇਹ ਜ਼ਿਆਦਾ। ਇਹਨਾਂ ਨੇ ਰਨ ਵੀ ਮਾਰਨੇ ਆ, ਜੇ ਦੋ ਤਿੰਨ ਵਿਕਟਾਂ ਦੇ ਵੀ ਦਿੱਤੀਆਂ ਨਾ, ਪਰ ਇਹਨਾਂ ਨੇ ਰਨ ਵੀ ਸੱਤਰ ਅੱਸੀ ਮਾਰ ਦੇਣਾ ਵਾ ਪਾਵਰ ਪਲੇ ਦੇ ਵਿੱਚ, ਕਿਉਂਕਿ ਪੇਸ ਬਹੁਤ ਆ ਰਹੀ ਆ ਬੋਲਿੰਗ ਦੀ ਤੇ ਉਹਨਾਂ ਦੇ ਇੰਨੇ ਸਮਾਰਟ ਬੋਲਰ ਨਹੀਂ ਹੈਗੇ। ਸ਼ਾਰਦੁਲ ਠਾਕੁਰ ਆ, ਚੱਲ ਠੀਕ ਆ, ਉਹਦੀ ਸਵਿੰਗ ਸਵਿੰਗ ਹੋਊਗੀ ਪਹਿਲਾਂ, ਪਰ ਇਹਨਾਂ ਦੇ ਇੰਨੇ ਜ਼ਿਆਦਾ ਰਨ ਨਹੀਂ ਮਾ- ਇਹਨਾਂ ਨੇ ਵਿਕਟਾਂ ਨਹੀਂ ਲੈ ਹੋਣੀਆਂ ਇਹਨਾਂ ਤੋਂ ਇੰਨੀਆਂ। ਪੰਤ ਤਾਂ ਪਹਿਲਾਂ ਹੀ ਯਾਰ ਬਈ ਜਦੋਂ ਪ੍ਰੈਸ਼ਰ ਚ ਆ ਜਾਂਦਾ, ਉਹਨੂੰ ਦੋ ਚਾਰ ਓਵਰਾਂ ਦੇ ਵਿੱਚ ਸ਼ਾਟ ਵੱਜ ਗਏ ਹਨਾ, ਇਹਨਾਂ ਦੇ ਰਨ ਆ ਗਏ, ਉਹਨੇ ਉਹੀ ਹਿੱਲ ਜਾਣਾ ਵਾ, ਉਹ ਤੋਂ ਨਹੀਂ ਪ੍ਰੈਸ਼ਰ ਹੈਂਡਲ ਹੋਣਾ ਹੈਗਾ। ਆਪਣੇ ਯੂ- ਆਯੂਸ਼ ਬਡੋਨੀ ਦੀ ਮੈਂ ਗੱਲ ਕਰਦਾ ਸੀਗਾ, ਉਹਨੇ ਮਾਰੇ ਨੇ ਇਕਤਾਲੀ ਦੇ ਵਿੱਚ, ਹਾਂ ਇਕਤਾਲੀ ਰਨ ਮਾਰੇ ਨੇ ਤੇਤੀ ਬਾਲਾਂ ਦੇ ਵਿੱਚ। ਇਹਨਾਂ ਨੇ ਥੋੜ੍ਹੀ ਜਿਹੀ ਸਾਂਭ ਲਈ ਇਨਿੰਗ ਤੇ ਆਹ ਡੇਵਿਡ ਮਿਲਰ ਵੀ ਨਹੀਂ ਕੁਝ ਜ਼ਿਆਦਾ ਖਾਸ ਕਰਕੇ ਗਿਆ, ਉਹ ਵੀ ਰਨ ਬਾਲ ਖੇਡਿਆ ਵਾ, ਉੱਨੀ ਰਨ ਮਾਰੇ ਨੇ ਅਠਾਰਾਂ ਬਾਲਾਂ ਦੇ ਵਿੱਚ। ਸਲੋ ਬੋਲਿੰਗ ਯਾਰ ਬਾਈ, ਸਲੋ ਬੋਲਿੰਗ ਉਹਨਾਂ ਦੀ ਹੈਗੀ ਆ, ਇੱਦਾਂ ਨਹੀਂ ਹੈਗਾ ਯਾਰ ਬਾਈ, ਮੈਂ ਇਹਨਾਂ ਦੀ ਬੋਲਿੰਗ ਨੂੰ ਇੰਨਾ ਹਾਈ ਰੇਟ ਨਹੀਂ ਕਰਦਾ ਹੈਗਾ ਜਿੰਦਾ ਦੀ ਇਹਨਾਂ ਦੀ ਬੈਟਿੰਗ ਸੀਗੀ। ਤਾਂ ਕਰਕੇ ਇਹਨਾਂ ਦੀ ਬੋਲਿੰਗ ਹੁਣ ਪਹਿਲਾਂ ਹੀ ਅੰਡਰ ਪ੍ਰੈਸ਼ਰ ਆ ਕਿ ਸਾਡੀ ਬੈਟਿੰਗ ਚੱਲੀ ਨਹੀਂ ਹੈਗੀ। ਸਲੋ ਬੋਲਿੰਗ ਕਰ ਲੈਣਗੇ, ਪਰ they have the options to bowl slow ਹਨਾ, ਪਰ ਮੈਨੂੰ ਨਹੀਂ ਯਾਰ ਬਾਈ, ਮੈਂ ਇੰਨਾ ਬੜਾ ਉਹਨਾਂ ਤੇ ਯਕੀਨ ਨਹੀਂ ਰੱਖਦਾ ਹੈਗਾ, ਕਿਉਂਕਿ ਅਵੇਸ਼ ਖਾਨ ਆ ਉਧਰ, ਸ਼ਾਰਦੁਲ ਠਾਕੁਰ ਆ, ਇਹਨਾਂ ਨੂੰ ਇੱਕ ਦੋ ਵਾਰੀ ਪਏ ਨਾ ਸ਼ਾਟ, ਇਹਨਾਂ ਨੇ ਜ਼ਿਆਦਾ ਟਾਈਮ ਨਹੀਂ ਆਪਣੇ ਖੜਨਾ ਹੈਗਾ ਮੂਹਰੇ। ਠੀਕ ਹੈ, ਇਹਨਾਂ ਦੇ ਕੋਲੇ ਉਹ ਦਿਗਵਿਜੇ ਹੈਗਾ ਵਾ ਤੇ ਉਹ ਵੀ ਨਵਾਂ ਹੀ ਆ ਬੋਲਰ ਯਾਰ ਬਾਈ, ਇਹਨਾਂ ਕੋਲ ਐਕਸਪੀਰੀਅੰਸ ਨਹੀਂ ਹੈਗਾ ਇੰਨਾ ਜ਼ਿਆਦਾ। ਹੁਣ ਕੋਈ ਹੋਰ ਬੋਲਰ ਮੈਂ ਕਿਹੜਾ ਯਾਰ ਇਹਨਾਂ ਦਾ, ਮੈਂ ਹੋਰ ਕਿਹਦਾ ਨਾਮ ਲਵਾਂ ਯਾਰ ਬਾਈ।
ਹੋਰ ਤਾਂ ਨਹੀਂ ਹੈਗਾ ਬਾਈ, ਉਧਰ ਵੀ ਇਨਿੰਗ ਸ਼ੁਰੂ ਹੋ ਗਈ ਹੈ। ਚਲੋ ਮੈਂ ਆਪਣਾ ਇਹ ਐਂਡ ਕਰ ਦਿੰਦਾ ਵਾ। ਅਬਦੁਲ ਸਮਾਦ ਨੇ ਵੀ ਵਧੀਆ ਬੈਟਿੰਗ ਕੀਤੀ ਆ, ਇੱਕ ਸੌ ਸਤਾਈ ਰਨ ਮਾਰੇ ਨੇ ਉਹਨੇ ਵੀ ਬਾਈ ਬਾਲਾਂ ਦੇ ਵਿੱਚ। ਉੱਥੇ ਕੀ ਇਹਨਾਂ ਦੇ ਵੀਹ ਬਾਈ ਸਕੋਰ ਵੱਧ ਹੋ ਗਏ, ਨਹੀਂ ਤਾਂ ਇਹਨਾਂ ਤੋਂ ਇੱਕ ਸੌ ਸੱਠ ਵੀ ਨਹੀਂ ਟੱਪਣੇ ਸੀਗੇ। ਤੇ ਠੀਕ ਆ ਬਾਈ, ਮੈਂ ਆਪਣੇ ਪੇਸਰ ਸਾਰੇ ਹੀ ਮੈਂ ਦੱਸ ਚੁੱਕਾ ਵਾਂ ਵੀ ਅਰਸ਼ਦੀਪ ਨੇ ਚਲੋ ਥੋੜੇ ਰਨ ਜ਼ਿਆਦਾ ਦਿੱਤੇ ਨੇ, ਚਾਰ ਓਵਰਾਂ ਦੇ ਵਿੱਚ ਤਰਤਾਲੀ, ਤਿੰਨ ਤਿੰਨ ਚਾਰ ਓਵਰਾਂ ਦੇ ਵਿੱਚ ਤਿੰਨ ਵਿਕਟਾਂ ਲਈਆਂ ਨੇ। ਤੇ ਆਪਣਾ ਲੌਕੀ ਫਰਗਸ ਬਹੁਤ ਵਧੀਆ ਬੋਲਿੰਗ ਕਰਕੇ ਗਿਆ, ਉਹ ਤਾਂ ਯਾਰ ਬਾਈ ਸਿਰਾ ਲਾ ਗਿਆ ਹਨਾ। ਤੇ ਡਰਾਈਵ ਸੇਫ ਨਹੀਂ ਬਾਈ, ਮੈਂ ਤਾਂ ਕੰਮ ਤੇ ਬੈਠਾ ਵਾਂ, ਮੈਂ ਫੇਰ ਕੰਮ ਤੇ ਹੀ ਜਾਣਾ ਵਾ, ਤਾਂ ਕਰਕੇ ਪੂਰੇ ਮੈਚ ਦੀ ਇਨਿੰਗ ਲਾਈਵ ਨਹੀਂ ਹੁੰਦੀ ਹੈਗੀ ਯਾਰ, ਨਹੀਂ ਤਾਂ ਮੈਂ ਪੂਰੇ ਮੈਚ ਦੀ ਇਨਿੰਗ ਲਾਈਵ ਕਰੀਏ ਹਨਾ। ਸੋ ਹੋਪਫੁਲੀ ਸੈਟਰਡੇ ਆਪਾਂ ਕਰਾਂਗੇ। ਸੋ ਮਾਰਕੋ ਜੈਨਸਨ ਨੇ ਵੀ ਵਧੀਆ ਬੋਲਿੰਗ ਕੀਤੀ ਆ, ਚਾਰ ਓਵਰਾਂ ਦੇ ਵਿੱਚ ਅਠਾਈ ਸਕੋਰ ਦਿੱਤੇ ਸੀਗੇ, ਇੱਕ ਵਿਕਟ ਲਈ ਆ। ਸੋ ਸੈਕਿੰਡ ਲਾਸਟ ਓਵਰ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਉਹਦਾ ਬਾਈ, ਉੱਥੇ ਕਿ ਇੰਨਾ ਜ਼ਿਆਦਾ ਨਹੀਂ ਹਨਾ ਇਹਨੇ ਲੀਕ ਕੀਤੇ ਰਨ। ਸਟੋਇਨਿਸ ਨੇ ਵੀ ਆਪਣੀ ਵਧੀਆ ਬੋਲਿੰਗ ਕੀਤੀ ਹੈ ਤੇ ਚਾਹਲ ਨੇ, ਚਾਹਲ ਨੂੰ ਪਹਿਲੇ ਓਵਰ ਦੇ ਵਿੱਚ ਸਕੋਰ ਜ਼ਰੂਰ ਵੱਜੇ ਨੇ, ਪਰ ਚਾਹਲ ਨੇ ਆਪਣੀ ਜਿਹੜੀ ਵਿਕਟ ਉਹਨੂੰ ਇੱਕ ਵਿਕਟ ਮੰਗਦੇ ਸੀ ਸਾਰੇ ਜਾਣੇ ਵੀ ਪੂਰਨ ਚੱਕ ਲਈ ਚਾਹਲ, ਪੂਰਨ ਚੱਕ ਲਈ ਤੇ ਪੂਰਨ ਚੱਕ ਲਿਆ ਚਾਹਲ ਨੇ। ਉਹੀ ਆਪਣੀ ਸਲਾਈਡਰਸ ਮਾਰੀ ਜਾ ਰਿਹਾ ਸੀਗਾ ਵਾਈਡ ਆਫ ਸਟੰਪ ਤੇ, ਉਹ ਉਹਦੇ ਕੰਮ ਵੀ ਆ ਗਈ। ਚਲੋ ਪਹਿਲੇ ਓਵਰ ਦੇ ਵਿੱਚ ਦੋ ਚੌਕਿਆਂ ਤੋਂ ਬਾਅਦ ਬੰਦਾ ਹਿੱਲ ਜਾਂਦਾ ਯਾਰ ਬਾਈ, ਇੱਕ ਅੱਧਾ ਮੂਹਰੇ ਬਾਲ ਕਰਾਤੀ ਉਹਨੇ ਪੈਰਾਂ ਕੋਲੇ ਤਾਂ ਛੱਕਾ ਵੱਜਿਆ, ਨਹੀਂ ਤਾਂ ਉਹਦੀਆਂ ਬਾਲਾਂ ਵੀ ਬਹੁਤ ਸੋਹਣੀਆਂ ਸੀਗੀਆਂ। ਸੋ ਉਹਨੇ ਆਪਾਂ ਨੂੰ ਐਟ the and ਉਹ ਵੀ ਵਿਕਟ ਦੇਤੀ ਤੇ ਆਪਾਂ ਨੂੰ ਟਾਰਗੇਟ ਮਿਲਿਆ ਵਾ ਇੱਕ ਸੌ ਬਹੱਤਰਾਂ ਦਾ ਤੇ ਆਪਾਂ ਦੇਖਦੇ ਹਾਂ ਹੁਣ ਕਿੱਦਾਂ ਦੀ ਇਹਨਾਂ ਦੀ ਇਨਿੰਗ ਜਾਂਦੀ ਆ। ਸੋ ਮੈਂ ਆਹੀ ਸੀਗਾ ਕੁਇਕ ਅਪਡੇਟ ਆ, ਕਿਉਂਕਿ ਇਸ ਤੋਂ ਬਾਅਦ ਮੈਂ ਵੀ ਕੰਮ ਤੇ ਲੱਗਣਾ ਵਾ ਤੇ ਮੈਨੂੰ ਪਤਾ ਬਾਈ ਇਨਿੰਗ ਸਟਾਰਟ ਹੋ ਗਈ ਹੈ ਤੇ ਮੇਰੇ ਕੋਲੇ ਨਾ ਬਰਾਬਰ ਮੈਚ ਦੇਖਣ ਨੂੰ ਨਹੀਂ ਹੈਗਾ ਕੁਛ, ਨਹੀਂ ਤਾਂ ਮੈਂ ਤੁਹਾਡਾ ਬਰਾਬਰ ਬਰਾਬਰ ਮੈਚ ਵੀ ਦੱਸਦਾ ਹਨਾ ਵੀ ਕਿੱਦਾਂ ਚੱਲਦੇ ਆ। ਤੇ ਆਪਾਂ ਹੋਪਫੁਲੀ ਸੈਟਰਡੇ ਲਾਈਵ ਕਰਦੇ ਆ ਤੇ ਉਹਦੇ ਚ ਮਿਲਦੇ ਆ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।